ਡੈਡੀ, ਜਦੋਂ ਉੱਥੇ ਗੱਲ ਹੋਈ ਆ, ਜਦੋਂ ਦੀਪ ਦੇ ਚਪੇੜ ਮਾਰੀ ਆ।
ਹਾਂਜੀ।
ਤੁਸੀਂ ਉੱਥੇ ਹੀ ਉਸ ਟਾਈਮ?
ਮੈਂ ਪੁੱਤ ਉੱਥੇ ਹੀ।
ਅੱਛਾ।
ਉਹਨੇ ਤੇ ਗਲਤੀ ਸਾਰੀ ਇਹਦੀ ਕੱਢੀ ਆ।
ਹੁਣ ਵੇਖੋ, ਇੱਕ ਗੱਲ ਹੈਗੀ ਆ ਵੀ ਅਸੀਂ ਇੱਥੇ ਗੱਲਾਂ ਕਰੀ ਜਾਂਦੇ ਕਿ ਫਿਰ ਇਹਦੀ ਮਾਂ ਦੀ ਸ਼ੈ ਵਾ, ਪਰ ਵੇਖ ਲਓ, ਇਦਾਂ ਦੀ ਕੋਈ ਗੱਲ ਨਹੀਂ। ਤੁਸੀਂ ਮੰਮੀ ਤਿਆਰ ਹੋ ਕੇ ਬੈਠੇ, ਕਿੱਥੇ ਚੱਲੇ ਤੁਸੀਂ?
ਆਹੋ ਪੁੱਤ, ਫਿਰ ਮੁੜ ਕੇ ਹੁਣ ਜਾਣਾ ਤਾਂ ਹੈ ਹੀ ਆ ਪਿੰਡ ਹੁਣ।
ਨਹੀਂ ਤੇ ਤੁਸੀਂ ਇੱਕ ਦਿਨ ਤੇ ਹੋਇਆ ਜੇ ਆਇਆਂ ਨੂੰ, ਤੇ ਰਹਿ ਪੈਂਦੇ ਹੋਰ ਜੇ।
ਨਹੀਂ, ਘਰ ਤੈਨੂੰ ਵੀ ਪਤਾ ਇਹ ਗੱਲ ਦਾ, ਘਰ ਛੱਡਿਆ ਨਹੀਂ ਗਾ। ਮੈਂ ਸਮਝਾਉਣ ਲੱਗੀ ਏ ਵੀ ਮੈਂ ਤੇਰੀ ਪੈਸੇ ਥੋੜੇ ਜਿਹੇ ਪੈਸੇ ਦਿੱਤੇ ਆ ਤੇ ਹੁਣ ਕਿਸੇ ਤਰੀਕੇ ਦੇ ਤੇ ਕਿਸੇ ਥਾਂ ਉਹੋ ਜਿੱਥੇ ਵਰਤਣੇ ਆ, ਠੀਕ ਆ?
ਮੰਮੀ, ਰਹਿਣ ਦੇ ਪੈਸੇ। ਨਹੀਂ ਨਹੀਂ, ਮੈਨੂੰ ਪਤਾ
ਅੱਗੇ ਵਾਂਗਰ ਪੁੱਠੇ ਸਿੱਧੇ ਕੰਮ ਕੋਈ ਨਹੀਂ ਗੇ ਕਰਨੇ।
ਨਹੀਂ, ਹੁਣ ਨੀ ਮੈਂ ਕਰਦੀ ਕੋਈ ਵੀ ਏਦਾਂ ਦਾ ਕੰਮ।
ਤੇ ਮੰਮੀ ਤੈਨੂੰ ਮੈਂ ਦਿੱਤਾ ਸਮਝਾ। ਭੈਣ ਜੀ, ਹੁਣ ਮੇਰੀ ਧੀ ਦਾ ਤੁਸੀਂ ਖਿਆਲ ਰੱਖਣਾ।
ਭੈਣ ਜੀ, ਤੁਸੀਂ ਫਿਕਰ ਨਾ ਕਰੋ।
ਹਾਂ।
ਮੈਂ ਖਿਆਲ ਰੱਖੂੰਗੀ, ਪਰ ਤੁਸੀਂ ਵੀ ਨਾ ਫੇਰਾ ਫੂਰਾ ਮਾਰਦੇ ਰਿਹੋ।
ਮੈਂ ਵੀ ਫੇਰਾ ਮਾਰਾਂਗੀ ਤੇ ਹੁਣ ਤੁਹਾਡੇ ਸਿਰ ਤੇ
ਅੱਗੇ ਤੋਂ ਮੈਂ ਤੇਰੀ ਸਲਾਹ ਤੇ ਨਹੀਂ ਮੰਨਦੀ ਕਦੀ ਵੀ।
ਡੈਡੀ, ਜਦੋਂ ਉੱਥੇ ਗੱਲ ਹੋਈ ਆ, ਜਦੋਂ ਦੀਪ ਦੇ ਚਪੇੜ ਮਾਰੀ ਆ।
ਹਾਂਜੀ।
ਤੁਸੀਂ ਉੱਥੇ ਹੀ ਉਸ ਟਾਈਮ?
ਮੈਂ ਪੁੱਤ ਉੱਥੇ ਹੀ।
ਅੱਛਾ।
ਉਹਨੇ ਤੇ ਗਲਤੀ ਸਾਰੀ ਇਹਦੀ ਕੱਢੀ ਆ।
ਹੁਣ ਵੇਖੋ, ਇੱਕ ਗੱਲ ਹੈਗੀ ਆ ਵੀ ਅਸੀਂ ਇੱਥੇ ਗੱਲਾਂ ਕਰੀ ਜਾਂਦੇ ਕਿ ਫਿਰ ਇਹਦੀ ਮਾਂ ਦੀ ਸ਼ੈ ਵਾ, ਪਰ ਵੇਖ ਲਓ, ਇਦਾਂ ਦੀ ਕੋਈ ਗੱਲ ਨਹੀਂ ਨਿਕਲੀ, ਉਹਨੂੰ ਤਾਂ ਪਤਾ ਹੀ ਕੱਖ ਦਾ ਨਹੀਂ।
ਗੱਲ ਵਾ ਪੁੱਤ ਏਦਾਂ ਵੀ ਇਹਨੂੰ ਸ਼ੈ ਕਿਸੇ ਦੀ ਨਾ ਕਿਸੇ ਦੀ ਤੇ ਹੈ ਹੀ ਆ। ਤੇ ਫੇਰ ਹੀ ਇਹਨੇ ਇਹ ਕੰਮ ਕੀਤਾ ਵਾ।
ਉਹਨੇ ਇਹਦੀ ਮਾਂ ਨਾਲ ਵੀ ਗੱਲ ਹੋਈ ਨਾ।
ਹਾਂ।
ਦੀਪ ਦੀ।
ਅੱਛਾ।
ਤੇ ਉਹਨੂੰ ਮੈंने ਇਹੀ ਕਿਹਾ ਕਿ ਮੇਰੀ ਆਪਣਾ ਸਹੇਲੀ ਨਾਲ ਹੀ ਗੱਲ ਹੋਈ ਸੀ।
ਅੱਛਾ।
ਤੇ ਸਹੇਲੀ ਨੇ ਕਿਤੇ ਗਲਤ ਇਹਨੂੰ ਗਾਈਡ ਕਰਤਾ ਵਾ, ਹੋਰ ਕੋਈ ਗੱਲ ਨਹੀਂ।
ਪਰ ਪੁੱਤ ਤੂੰ ਵੀ ਸਿਆਣਾ ਵਾ, ਸਾਨੂੰ ਤੇ ਸ਼ੱਕ ਫਿਰ ਇਹਦੇ ਮਾਪਿਆਂ ਤੇ ਜਾਣਾ ਸੀ।
ਆ ਜਾ ਕੇ ਤੇ ਜਾਂਦਾ ਤੇ ਘਰਦਿਆਂ ਤੇ ਸ਼ੱਕ ਵਾ।
ਘਰਦਿਆਂ ਤੇ ਜਾਂਦਾ ਵੀ ਉਹਨਾਂ
ਕਿਉਂਕਿ ਮਾਂ ਦੀ ਤੇ ਆ ਜਾ ਕੇ ਆਪਣੀ ਕੁੜੀ ਨਾਲ ਹੀ ਬਣਦੀ ਹੁੰਦੀ ਬਹੁਤੀ।
ਉਹਨੇ ਤੇ ਪੁੱਤ ਸਾਡੇ ਹੁੰਦਿਆਂ ਮਾਰੀ ਚਪੇੜ ਇਹਦੇ।
ਅੱਛਾ ਅੱਛਾ।
ਆਹੋ।
ਤੇ ਫਿਰ ਉੱਥੇ ਮੰਮੀ ਨੇ ਨਹੀਂ ਕੁਛ ਵੀ ਕਹੀ ਇਦਾਂ ਦੀ ਕੋਈ ਗੱਲ ਵੀ ਨਹੀਂ ਚਪੇੜ?
ਮੈਂ ਤੇ ਫਿਰ ਕਿਹਾ, ਮੈਂ ਕਿਹਾ ਵੀ ਭੈਣ ਜੀ ਨਾ ਤੁਸੀਂ ਮਾਰੋ, ਚਲੋ ਜੇ ਉਹ ਗਲਤੀ ਮੰਨਣ ਡਈ ਹੈ ਤੇ ਕੋਈ ਗੱਲ ਨਹੀਂ। ਤੇ ਗਾੜੀ ਤੋਂ ਇਹਨੂੰ ਕਿਹਾ ਵੀ ਸੁਧਾਰ ਕਰ ਲੈ ਆਪਣਾ।
ਆ ਨਹੀਂ, ਹੁਣ ਜਿੱਦਾਂ ਹੁਣ ਮੰਮੀ ਵੀ ਚਲ ਗਈ ਆ ਤੇ ਸਮਝਾ ਗਈ ਚੰਗੀ ਤਰ੍ਹਾਂ ਹੁਣ ਦੀਪ ਨੂੰ, ਤੇ ਹੁਣ ਗਾਂਹ ਤੋਂ ਕੋਈ ਗੱਲ ਨਹੀਂ ਕਰਦੀ।
ਉਹ ਤਾਂ ਤੂੰ ਵੀ ਸਮਝਾਇਆ ਕਰ।
ਨਹੀਂ, ਮੈਂ ਹੁਣ ਇਹਨੂੰ ਸਮਝਾ ਕੇ ਰੱਖੂੰਗਾ, ਹੁਣ ਮੈਂ ਉਦਾਂ ਦੀ ਕੋਈ ਗੱਲ ਨਹੀਂ ਵੀ ਕੋਈ ਗੱਲ ਚਾਹੂੰਗਾ। ਜਿੱਥੇ ਇਹਦੀ ਗਲਤੀ ਆ, ਉਹਦੀ ਗਲਤੀ ਕੱਢਣੀ ਆ ਤੇ ਗਲਤ ਕੰਮਾਂ ਵਿੱਚ ਕੋਈ ਨਹੀਂ ਤਾਂ ਮੈਂ ਸਾਥ ਦੇਣਾ ਗਾਂਹ ਨੂੰ, ਜੇ ਕੋਈ ਗਲਤੀ ਕਰੂਗੀ ਤੇ।
ਤੇਰੇ ਮਾਂ ਨੂੰ ਤਾਂ ਸ਼ੱਕ ਹੈਗਾ ਨਾ ਸ਼ਰੇਆਮ ਵੀ Lakhbir ਨਾਲ ਰਲਿਆ ਉਹਦੇ।
ਬਿਲਕੁਲ ਬਿਲਕੁਲ, ਉਹ ਸਗੋਂ ਮੇਰੇ ਦੁਆਲੇ ਹੁੰਦੇ ਆ।
ਉਹਨਾਂ ਤੇ ਫਿਰ ਹੋਣਾ ਹੀ ਆ।
ਦੀਪ ਦੀ ਮੰਮੀ ਨੇ ਸਗੋਂ ਮੇਰੀ ਵੀ ਗਲਤੀ ਕੱਢੀ ਆ। ਉਹਨਾਂ ਨੇ ਮੈਨੂੰ ਵੀ ਕਿਹਾ ਵਾ, ਮੈਨੂੰ ਵੀ ਝਿੜਕਿਆ ਉਹਨਾਂ ਨੇ, ਆਂਹਦੇ ਵੀ ਜਦੋਂ ਇਹੋ ਜਿਹੀ ਗੱਲ ਹੋਈ ਆ, ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਤੇ ਗਲਤੀ ਤੇ ਸਾਡੀ ਵੀ, ਵੀ ਚੱਲ ਮੈਂ ਉਹਨੂੰ ਫੋਨ ਕਿਉਂ ਨਹੀਂ ਕੀਤਾ, ਉਹਨਾਂ ਨੂੰ ਇੱਕ ਵਾਰ ਦੱਸਣਾ ਚਾਹੀਦਾ।
ਹੁਣ ਤੇਰੀ ਗਲਤੀ ਹੈ, ਤੈਨੂੰ ਫੋਨ ਕਰਕੇ ਦੱਸਣਾ ਚਾਹੀਦਾ ਵੀ ਮੰਮੀ, ਇਹਨੇ ਮੇਰੀ ਮਾਂ ਦੇ ਉੱਤੇ ਜਾਦੂ ਕਰਦੀ ਫਿਰਨ ਡਈ। ਇਹਨੂੰ ਪੁੱਛੋ ਵੀ ਕੀ ਲੈਣਾ ਸੀ ਉਹਦੇ ਕੋਲ ਇਹਨੇ।
ਬਿਲਕੁਲ ਬਿਲਕੁਲ, ਜੇ ਅਸੀਂ ਮੈਨੂੰ ਗੱਲ ਕੀਤੀ ਹੁੰਦੀ ਨਾ ਤੇ ਸ਼ਾਇਦ ਤੱਕ ਗੱਲ ਨਾ ਹੀ ਆਉਂਦੀ। ਉਹ ਭਾਵੇਂ ਆਪ ਹੀ ਉਹ ਤੋਂ ਪਹਿਲਾਂ ਆ ਜਾਂਦੇ, ਫੋਨ ਕਰਨ ਦੀ ਲੋੜ ਨਾ ਪੈਂਦੀ।
ਹਾਂ।
ਉਹ ਸਗੋਂ ਇਹ ਗੱਲੋਂ ਕੋਈ ਜ਼ਿਆਦਾ ਘਬਰਾ ਗਏ ਕਿ ਮੈਨੂੰ ਇਦਾਂ ਦਾ ਫੋਨ ਕੀਤਾ ਵਾ, ਪਤਾ ਨਹੀਂ ਕਿਹੜੀ ਗੱਲ ਹੋ ਗਈ ਇਹੋ ਜਿਹੀ ਘਰ 'ਚ।
ਉਹ ਬਾਊ, ਪਹਿਲੀ ਗੱਲ ਤੇ ਇਹ ਵੀ ਇੱਥੋਂ ਤੱਕ ਨੌਬਤ ਨਹੀਂ ਆਉਣੀ ਚਾਹੀਦੀ।
ਨੌਬਤ ਨਹੀਂ ਆਉਣੀ ਚਾਹੀਦੀ।
ਠੀਕ ਆ ਨਾ?
ਨਹੀਂ ਨਹੀਂ, ਹੁਣ ਉਹਨਾਂ ਨੇ ਇੱਕ ਹੋਰ ਗੱਲ ਕਹਿ ਗਏ, ਆਂਹਦੇ ਵੀ ਜੇ ਕੋਈ ਗਾਂਹ ਤੋਂ ਕੋਈ ਗਲਤੀ ਕੀਤੀ ਤੇ ਮੈਂ ਕਹਿਣਾ ਕੁੱਖ ਨਹੀਂ, ਮੈਂ ਨਾਲ ਹੀ ਲੈ ਜਾਣਾ ਇਹਨੂੰ। ਉੱਥੇ ਮੈਂ ਚੰਗੀ ਤਰ੍ਹਾਂ ਇਹਨੂੰ ਮੈਂ ਸਮਝਾਉਂਗੀ ਫਿਰ।
ਆਹੋ, ਚਲੋ ਠੀਕ ਆ।
ਜੇ ਇੱਥੇ ਉਹਨੇ ਹੱਥ ਚੁੱਕ ਲਿਆ ਵਾ ਤੇ ਉੱਥੇ ਕੀ ਤੁਹਾਨੂੰ ਪਤਾ ਹੀ ਆ ਨਾ ਫਿਰ ਕਿਦਾਂ ਦਾ ਸੁਭਾਅ ਉਹਨਾਂ ਦਾ ਵੀ।
ਨਹੀਂ ਨਹੀਂ, ਸੁਭਾਅ ਤੇ ਮੈਂ ਵੇਖਿਆ ਵਾ, ਕੌੜਾ ਹੀ ਆ।
ਹਾਂਜੀ ਹਾਂਜੀ, ਕੋਈ ਪਿਆਰ ਨਾਲ ਸਮਝਾਉਣ ਵਾਲਾ ਕੰਮ ਨਹੀਂ ਹੈਗਾ ਉਹਨਾਂ ਦਾ।
ਇਹੋ ਜਿਹੀ ਕੋਈ ਸ਼ੈ ਨਹੀਂ ਹੈਗੀ ਵੀ ਉਹ ਗਲਤ ਕੰਮਾਂ ਵਿੱਚ ਵੀ ਸਾਥ ਦੇ।
ਮੇਰੀ ਗੱਲ ਸੁਣ ਲੈ ਪੁੱਤ।
ਹਾਂਜੀ।
ਇਹਨੂੰ ਕਹਿ ਵੀ ਆਪਣੀ ਸਹੇਲੀ ਨੂੰ ਫੋਨ ਨਹੀਂ ਮੁੜ ਕੇ ਕਰਨਾ। ਜਿਹੜੀ ਹੁਣ ਇਦਾਂ ਦੀ ਸਲਾਹ ਦੇਣ ਡਈ ਤੇ ਗਾੜੀ ਉਹਨੇ ਚੰਗੀਆਂ ਦੇਣੀਆਂ ਸਲਾਹਾਂ।
ਉਹ ਨਹੀਂ, ਮੈਂ ਅੱਜ ਕੰਮ ਹੀ ਇੱਕ ਹੋਰ ਕਰਨ ਲੱਗਾ, ਮੈਂ ਨੰਬਰ ਹੀ ਡਿਲੀਟ ਕਰ ਦੇਣਾ ਇਹਦੇ ਫੋਨ 'ਚ। ਨਾ ਗੱਲ ਹੋ ਗਈ ਤੇ ਨਾ ਕੋਈ ਸਿਆਪਾ ਪਊ ਮੁੜ ਕੇ ਘਰ 'ਚ।
ਓਏ ਉਹ ਤਾਂ ਤੁਹਾਡੀ ਦੋਵਾਂ ਜੀਆਂ ਦੀ ਪੁੱਤ ਗੱਲ ਵਾ, ਡਿਲੀਟ ਕਰਨਾ ਨਹੀਂ ਕਰਨਾ, ਕੀ ਕਰਨਾ ਵਾ ਹੁਣ ਉਹਦਾ।
ਆਹੋ, ਨਹੀਂ ਉਹ ਫਿਰ ਅੱਜ ਇਹ ਸਲਾਹਾਂ ਦੇਣ ਡਈ, ਕੱਲ ਨੂੰ ਕੀ ਪਤਾ ਉਹਨੇ ਕੀ ਕਹਿ ਦੇਣਾ, ਮੁੜ ਕੇ ਮੇਰੇ ਦੁਆਲੇ ਨਾ ਕਰਾ ਦੇ।
ਹੈ ਵੀ ਕੰਮ ਇਦਾਂ ਦਾ ਵਾ।
ਆਪ ਹੀ ਜਿਹੜੀ ਅੱਜ ਕੱਲ ਇਹ ਕਹਿਣ ਡਈ ਆ ਵੀ ਆਪਣੀ ਸੱਸ ਨੂੰ ਇਦਾਂ ਕਰ ਲਾ, ਤੇ ਉਹਨੇ ਕੱਲ ਨੂੰ ਇਹ ਵੀ ਕਹਿਣਾ ਵੀ ਤੇਰਾ ਘਰ ਵਾਲਾ ਨਹੀਂ ਗੱਲ ਮੰਨਦਾ ਤੇ ਤੂੰ ਐਂ ਕਰ ਤੇ ਇਦਾਂ ਕਰ ਦੂਗਾ।
ਇਹ ਵੀ ਹੈਗੀ ਲਾਈ ਲੱਗੀ ਆ, ਤੈਨੂੰ ਪਤਾ ਤਾਂ ਹੈਗਾ।
ਹਾਂ, ਬਿਲਕੁਲ, ਇਹ ਤੇ ਗੱਲ ਹੈਗੀ, ਪਰ ਹੁਣ ਇਹਨੂੰ ਪਤਾ ਲੱਗ ਗਿਆ, ਜੇ ਹਿਸਾਬ ਨਾਲ ਜਿੰਨੀ ਬੇਇੱਜ਼ਤੀ ਹੋ ਗਈ ਹੈ ਨਾ, ਗਾਂਹ ਤੋਂ ਨਹੀਂ ਇਹ ਕੰਮ ਕਰੂਗੀ।
ਚੱਲ ਮੇਰਾ ਪੁੱਤ, ਉਹਨੂੰ ਸਮਝਾ ਕੇ ਰੱਖੀਂ ਚੰਗਾ।
ਮੈਂ ਤਾਂ ਸਮਝਾਉਂਗਾ, ਤੁਸੀਂ ਵੀ ਮਾੜਾ ਜਿਹਾ ਮੰਮੀ ਨੂੰ ਕਹਿ ਦਿਓ।
ਚੱਲ ਮੈਂ ਕਹਿ ਦੇਣਾ ਉਹਨੂੰ।
ਕਰ ਲਿਓ ਗੱਲ ਮਾੜੀ ਜਿਹੀ ਵੀ।
ਚੰਗਾ।
ਠੀਕ ਜੀ। ਚੱਲ ਇਹ ਵੀ ਚੰਗਾ ਹੋ ਗਿਆ ਜਿਹੜਾ ਮੈਂ ਡੈਡੀ ਨੂੰ ਕਹਿ ਤਾ। ਮੰਮੀ ਦਾ ਤਾਂ ਸੁਭਾਅ ਤਾਂ ਹੈ ਹੀ ਕਾਹਲਾ, ਜੇ ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਨੇ ਫੇਰ ਉਲਟੇ ਪਾਸੇ ਗੱਲ ਲੈ ਜਾਣੀ। ਹੁਣ ਆਪਣੇ ਤਰੀਕੇ ਨਾਲ ਗੱਲ ਕਰ ਲੈਣਗੇ, ਉਹਨਾਂ ਨੂੰ ਵੀ ਪਤਾ ਵਾ ਗਲਤੀ ਜਿਹਦੀ ਨਿਕਲੀ ਆ। ਚੱਲ ਉਹਨੇ ਵੀ ਮਾਫੀ ਮੰਗ ਲਈ ਵਿਚਾਰੀ ਨੇ, ਤਿੰਨ ਚਾਰ ਵਾਰ ਤੇ ਕਹਿ ਤਾ ਮੈਨੂੰ ਮਾਫ ਕਰ ਦਿਓ। ਚੱਲ ਚੰਗਾ ਹੋ ਗਿਆ ਮੈਂ ਡੈਡੀ ਨਾਲ ਗੱਲ ਕਰ ਲਈ। ਤੁਸੀਂ ਮੰਮੀ ਤਿਆਰ ਹੋ ਕੇ ਬੈਠੇ, ਕਿੱਥੇ ਚੱਲੇ ਤੁਸੀਂ?
ਆਹੋ ਪੁੱਤ, ਮੈਂ ਮੁੜ ਕੇ ਹੁਣ ਜਾਣਾ ਤਾਂ ਹੈ ਹੀ ਆ ਪਿੰਡ ਹੁਣ।
ਨਹੀਂ ਤੇ ਤੁਸੀਂ ਇੱਕ ਦਿਨ ਤੇ ਆਇਆ ਜਾਇਆ ਨੂੰ, ਤੇ ਰਹਿ ਪੈਂਦੇ ਹੋਰ ਵੀ।
ਨਹੀਂ, ਘਰ ਤੈਨੂੰ ਵੀ ਪਤਾ ਇਹ ਗੱਲ ਦਾ, ਘਰ ਛੱਡਿਆ ਨਹੀਂ ਗਾ ਜਾਂਦਾ। ਭਾਵੇਂ ਮੈਂ ਰਹਿਣ ਇੱਥੇ ਡਈ ਆਂ, ਤੇਰੇ ਕੋਲ ਰਹਿਣ ਡਈ ਆਂ, ਧਿਆਨ ਤੇ ਫਿਰ ਮੁੜ ਕੇ ਘਰ ਵਾ ਸਾਰਾ ਹੀ।
ਓਏ ਆਹੋ, ਗੱਲ ਤੇ ਹੈ ਹੀ।
ਅੱਜ ਕੱਲ ਹੁਣ ਚੋਰੀ ਚਾਰੀਆਂ ਹੁਣ ਕਿੰਨੀਆਂ ਚੱਲੀਆਂ ਵਾ।
ਕਿਸੇ ਦੇ ਕਹਿੰਦੇ, ਕਿਸੇ ਦੇ ਸਿਰ ਤੇ ਘਰ ਛੱਡਿਆ ਵੀ ਨਹੀਂ ਜਾਂਦਾ ਮੁੜ ਕੇ।
ਨਹੀਂ ਪੁੱਤ, ਛੱਡਿਆ ਜਾਂਦਾ ਘਰ ਕਿਸੇ ਦੇ ਸਿਰ ਤੇ।
ਮੇਰੀ ਗੱਲ ਹੈ ਵਾ।
ਆਹੋ।
ਤੇ ਬਾਕੀ ਮੇਰੀ ਗੱਲ ਸੁਣੋ, ਦੀਪ ਨੂੰ ਸਮਝਾਤਾ ਚੰਗੀ ਤਰ੍ਹਾਂ ਤੁਸੀਂ?
ਦੀਪ ਨੂੰ ਮੈਂ ਸਮਝਾਤਾ ਆ, ਤੇ ਤੇਰੀ ਮੰਮੀ ਤੇਰੀ ਨੂੰ ਮੈਂ ਸਮਝਾਤਾ ਵਾ, ਤੇ ਤੇਰੀ ਉਧਰ ਭੈਣ ਤੇਰੀ ਵੀ ਹੈਗੀ, ਤੇ ਤੁਹਾਨੂੰ ਸਾਰਿਆਂ ਦੇ ਨਾਲ ਬਹਿ ਕੇ ਮੈਂ ਗੱਲ ਕਰ ਲਈ ਸੀਗੀ।
ਅੱਛਾ।
ਤੇ ਹੁਣ ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ। ਜੇ ਕੋਈ ਗਲਤੀ ਕਰੇਗੀ ਵੀ ਤੇ ਫੋਨ ਕਰਕੇ, ਤੂੰ ਮੇਰਾ ਪੁੱਤ ਵਾ, ਤੂੰ ਮੇਰਾ ਜਵਾਈ ਨਹੀਂ, ਤੂੰ ਮੇਰਾ ਪੁੱਤ ਵਾ, ਤੇ ਤੂੰ ਮੈਨੂੰ ਫੋਨ ਕਰਕੇ ਤੂੰ ਗੱਲ ਸਾਰੀ ਦੱਸਣੀ, ਠੀਕ ਆ?
ਕੋਈ ਨਹੀਂ, ਮੈਂ ਤੇ ਚਲੋ ਦੱਸ ਹੀ ਦਊਂਗਾ।
ਆਹੋ।
ਅੱਗੇ ਮੇਰੇ ਕੋਲ ਗਲਤੀ ਹੋ ਗਈ, ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ।
ਹੁਣ ਦੱਸਣੀ ਹੈ ਨਾ, ਹੁਣ ਕੋਈ ਲੁਕਾ ਕੇ ਨਹੀਂ ਗੱਲ ਰੱਖਣੀ।
ਨਹੀਂ, ਹੁਣ ਮੈਨੂੰ ਲੱਗ ਗਿਆ ਪਤਾ, ਹੁਣ ਮੈਂ ਨਿੱਕੀ ਜਿਹੀ ਕੋਈ ਵੀ ਗੱਲ ਹੋਈ ਨਾ, ਤੁਹਾਨੂੰ ਪਹਿਲਾਂ ਦੱਸਾਂਗਾ।
ਠੀਕ ਹੈ।
ਹਾਂ, ਤੇ ਬਾਕੀ ਤੁਸੀਂ ਜਾਣਾ ਕਿੰਨੇ ਵਜੇ ਹੁਣ?
ਮੈਂ ਹੁਣ ਤਿਆਰ ਹੋ ਗਈ ਤੇ ਮੈਂ ਮੁੜ ਕੇ ਹੁਣ ਕੱਪੜੇ ਕੁੱਪੜੇ ਸਾਰੇ ਮੈਂ ਤਿਆਰ ਕਰਕੇ ਰੱਖ ਲਏ ਆ, ਹੁਣ ਮੈਂ ਚੱਲੀ।
ਮੈਂ ਜਾਣਾ ਸੀ ਕਿਤੇ ਕੰਮ। ਤੇ ਭਾਵੇਂ ਮੈਂ ਲੇਟ ਹੋ ਜਾਂ ਥੋੜਾ ਉੱਥੇ ਹੀ।
ਤੇ ਕੋਈ ਨਹੀਂ, ਜੇ ਲੇਟ ਹੋ ਵੀ ਜਾਏਗਾ ਤੇ ਤਾਂ ਕੀ ਆ, ਮੈਂ ਮੁੜ ਕੇ ਹੈਗਾ, ਤੁਸੀਂ ਮੇਰੇ ਕੋਲ ਆ ਜੇ।
ਚੱਲ ਕੋਈ ਗੱਲ ਨਹੀਂ।
ਆਹੋ।
ਮੈਂ ਤੇ ਦੀਪ ਫਿਰ ਕਿਸੇ ਦਿਨ ਆ ਜਾਵਾਂਗੇ ਤੁਹਾਡੇ ਕੋਲ।
ਠੀਕ ਹੈ।
ਹਾਂ, ਚਲੋ ਠੀਕ ਹੈ ਫਿਰ, ਮੈਂ ਵੀ ਲੇਟ ਹੋਣ ਡਿਆ, ਮੈਂ ਵੀ ਜਾਣਾ ਵਾ। ਹਾਂ, ਚਲੋ ਠੀਕ ਹੈ ਫਿਰ।
ਚੰਗਾ ਜੀ।
ਠੀਕ।
ਤੇਰੀ ਮੰਮੀ ਨੂੰ ਮੈਂ ਸਮਝਾਤਾ, ਉਹਦੇ ਨਾਲ ਮੇਰੀ ਗੱਲ ਹੋ ਗਈ ਸੀਗੀ।
ਠੀਕ ਹੈ ਮੰਮੀ।
ਤੇ ਨਨਾਣ ਤੇਰੀ ਨੂੰ ਮੈਂ ਸਮਝਾਤਾ ਤੇ ਉਹ ਫਿਰ ਮੈਨੂੰ ਆਂਦੀ ਕਿ, ਆਂਦੀ, ਮਾਸੀ ਜੀ ਤੁਸੀਂ ਕੋਈ ਫਿਕਰ ਨਾ ਕਰਿਓ।
ਠੀਕ ਹੈ।
ਤੇ ਜਿਹੜਾ ਨਹੀਂ ਉਹਨੂੰ ਕੰਮ ਆਉਂਦਾ ਜਿਹੜਾ ਜਿਹੜਾ, ਉਹ ਫਿਰ ਮੁੜ ਕੇ ਮੈਂ ਆਪ ਦੱਸ ਦਿਆ ਕਰਾਂਗੀ, ਮੈਂ ਲਾਗੇ ਹੋ ਕੇ ਉਹਦੇ ਨਾਲ ਕੰਮ ਕਰਾ ਦਿਆ ਕਰਾਂਗੀ।
ਚਲੋ ਵਧੀਆ, ਉਹਨੇ ਵੀ ਇੰਨੀ ਗੱਲ ਕਹਿ ਤੀ। ਨਹੀਂ, ਹੁਣ ਆਪਾਂ ਰਲ ਮਿਲ ਕੇ ਕੰਮ ਕਰਿਆ ਕਰਨਾ।
ਠੀਕ ਹੈ।
ਜਿਵੇਂ ਮੰਮੀ ਕਹਿਣਗੇ ਉਵੇਂ ਕਰਿਆ ਕਰਨਾ।
ਆ ਫਿਰ ਮੈਨੂੰ ਹੁਣ ਕੋਈ ਨਾ ਫਿਕਰ ਨਹੀਂ ਆ ਹੁੰਦਾ, ਫਿਰ ਮੁੜ ਕੇ ਜਦੋਂ ਫਿਰ ਮੁੜ ਕੇ ਹੁਣ ਨਾਲ ਤੇ ਰਲ ਮਿਲ ਜਾਣ ਨਾ ਸਾਰੀਆਂ ਜਾਣੀਆਂ।
ਹਾਂਜੀ।
ਤੇ ਫਿਰ ਮਾਂ ਨੂੰ ਕੋਈ ਫਿਕਰ ਨਹੀਂ ਗਾ ਹੁੰਦਾ।
ਹਾਂਜੀ।
ਤੇ ਨਹੀਂ ਤੇ ਮਾਂ ਨੂੰ ਓਨਾ ਚਿਰ ਝੋਰਾ ਰਹਿੰਦਾ, ਫਿਰ ਮੁੜ ਕੇ ਫਿਰ ਹੈਗਾ ਵਾ ਵੀ ਇਹ ਤਾਂ ਮੇਰੀ ਧੀ ਪਤਾ ਨਹੀਂ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਨਹੀਂ।
ਨਹੀਂ ਮੰਮੀ, ਓਦਾਂ ਦਾ ਸੁਭਾਅ ਠੀਕ ਹੈ, ਬਸ ਇਹੀ ਹੈ ਕਿ ਥੋੜਾ ਕੰਮ ਨੂੰ ਲੈ ਕੇ ਹੁੰਦਿਆ ਸੀ। ਬਾਕੀ ਕੋਈ ਨੀ, ਪਿੰਡਾਂ ਵਿੱਚ ਤੁਹਾਨੂੰ ਪਤਾ ਫਰਕ ਹੁੰਦਾ ਸ਼ਹਿਰਾਂ ਨਾਲੋਂ, ਤਾਂ ਹੁਣ ਮੈਂ ਸਿੱਖ ਲੈਣਾ ਜਿਹੜੇ ਵੀ ਪਿੰਡਾਂ ਦੇ ਕੰਮ ਜਿੱਦਾਂ ਵੀ ਆ, ਮੈਂ ਸਾਰੇ ਸਿੱਖ ਲੈਣੇ ਆ।
ਠੀਕ ਹੈ।
ਤੇ ਹੁਣ ਮੰਮੀ ਲਖਬੀਰ ਤੇ ਫਿਰ ਹਜੇ ਨਹੀਂ ਆਣਾ ਉਹਨਾਂ ਨੇ, ਉਹ ਕਹਿੰਦੇ ਸੀ ਮੈਨੂੰ ਟਾਈਮ ਲੱਗ ਜਾਣਾ, ਮੈਂ ਫੋਨ ਕੀਤਾ ਸੀ।
ਉਹ ਜਾਣ ਲੱਗਿਆ ਨਾ ਮੈਨੂੰ ਮਿਲ ਗਿਆ ਤੇ ਮੈਨੂੰ ਦੱਸ ਗਿਆ ਸੀਗਾ।
ਠੀਕ ਹੈ।
ਤੇ ਕੰਮਾਂ ਕਾਰਾਂ ਦੇ ਮੈਨੂੰ ਵੀ ਪਤਾ ਵੀ ਦੇਣਾ ਵਾ। ਤੇ ਤੂੰ ਏਦਾਂ ਕਰੀ, ਪ੍ਰਾਹੁਣੇ ਨਾਲ ਲੈ ਕੇ ਤੂੰ ਆਪ ਆ ਜੀ।
ਹਾਂਜੀ ਹਾਂਜੀ। ਕੋਈ ਨੀ ਮੰਮੀ, ਅਸੀਂ ਚੱਕਰ ਮਾਰਾਂਗੇ।
ਠੀਕ ਆ। ਚਲੋ ਠੀਕ ਹੈ ਫਿਰ।
ਆਹੋ ਚਲੋ ਮੰਮੀ ਫਿਰ, ਮੰਮੀ ਹੋਣੀ ਬਾਹਰ ਹੀ ਨੇ ਤੇ ਮੈਂ ਉਹਨਾਂ ਨੂੰ ਕਹਿ ਦਿੰਦੀ ਕਿ ਮੰਮੀ ਚੱਲੇ ਨੇ।
ਚਲ ਠੀਕ।
ਫਿਰ ਤੁਹਾਨੂੰ ਮੰਮੀ ਨੂੰ ਮਿਲ ਲੈਣ।
ਭੈਣ ਜੀ, ਹੁਣ ਮੇਰੀ ਧੀ ਦਾ ਤੁਸੀਂ ਖਿਆਲ ਰੱਖਣਾ।
ਭੈਣ ਜੀ, ਤੁਸੀਂ ਫਿਕਰ ਨਾ ਕਰੋ।
ਹਾਂ।
ਮੈਂ ਖਿਆਲ ਰੱਖੂੰਗੀ, ਪਰ ਤੁਸੀਂ ਵੀ ਨਾ ਫੇਰਾ ਫੂਰਾ ਮਾਰਦੇ ਰਿਹੋ।
ਨਹੀਂ, ਫੇਰਾ ਮਾਰਾਂਗੇ ਤੇ ਹੁਣ ਤੁਹਾਡੇ ਸਿਰ ਤੇ ਹੀ ਆ ਸਭ ਕੁਛ।
ਕੋਈ ਨੀ, ਮੈਂ ਕਿਹਾ ਤੁਸੀਂ ਫਿਕਰ ਵਾਲੀ ਨਾ ਕੋਈ ਗੱਲ ਨੀ ਗੀ ਹੈਗੀ, ਤੇ ਪਰ ਫੇਰਾ ਮਾਰਦੇ ਰਿਹੋ, ਚੰਗਾ।
ਆਹੋ। ਆਹੋ।
ਚੰਗਾ ਮੰਮੀ।
ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਚਲੋ ਸਤਿ ਸ਼੍ਰੀ ਅਕਾਲ।
ਚੰਗਾ ਮੰਮੀ, ਮਾਰਿਓ ਚੱਕਰ ਫੇਰ ਦੁਬਾਰਾ।
ਚਲ ਠੀਕ ਹੈ। ਹੁਣ ਤੂੰ ਨਾ ਹੁਣ ਪ੍ਰਾਹੁਣਾ ਹੈ ਨੀਗਾ ਘਰ, ਤੇ ਮੈਂ ਤੈਨੂੰ ਮਿਲ ਕੇ ਜਾਣਾ ਸੀਗਾ। ਤੇ ਹੁਣ ਉਹਨੂੰ ਨਾਲ ਲੈ ਕੇ ਨਾ ਤੇ ਫਿਰ ਆਉਣਾ ਹੀ ਆ।
ਆਹੋ ਚਲੋ ਕੋਈ ਨੀ। ਠੀਕ ਹੈ ਮੰਮੀ, ਉਹ ਫਿਰ ਕੰਮ ਹੀ ਨਾ ਜ਼ਰੂਰੀ ਤਾਂ ਗਏ ਨੇ।
ਚਲੋ ਠੀਕ ਹੈ।
ਠੀਕ ਹੈ ਭੈਣ ਜੀ।
ਚਲੋ ਸਤਿ ਸ਼੍ਰੀ ਅਕਾਲ।
ਏਦਾਂ ਕਰਦੀ ਆ, ਅੱਜ ਜਿਹਦੇ ਕਰਕੇ ਘਰ ਚ ਪਵਾੜਾ ਪਿਆ ਨਾ, ਸਿੰਮੀ ਨੂੰ ਫੋਨ ਲਾਨੀ ਆ। ਹੈਲੋ, ਹਾਂ ਸਿੰਮੀ, ਕੀ ਹਾਲ ਚਾਲ ਆ? ਵਧੀਆ ਵਧੀਆ। ਆਹੋ ਮੇਰਾ ਤੇ ਬਹੁਤ ਵਧੀਆ, ਪੁੱਛ ਹੀ ਨਾ। ਗੱਲ ਤੇ ਤੈਨੂੰ ਮੈਂ ਚੰਗੀ ਤਰ੍ਹਾਂ ਦੱਸਦੀ ਆ ਕੀ ਹੋਈ ਆ। ਉਹ ਨਹੀਂ ਨਹੀਂ, ਲੜਾਈ ਥੋੜੋ ਹੋਈ ਆ ਮੰਮੀ ਨਾਲ, ਕੁਛ ਨੀ। ਗੱਲ ਕੀ ਹੋਣੀ ਹੈ, ਤੂੰ ਮੈਨੂੰ ਸਲਾਹ ਦਿੱਤੀ ਸੀ ਨਾ ਪੰਡਤ ਵਾਲੀ ਕਿ ਉਹ ਐਸਟ੍ਰੋਲੋਜਰ ਨਾਲ ਗੱਲ ਕਰ ਲਾ ਤੇ ਮੰਮੀ ਤੇ ਉਹ ਕਰਵਾ। ਆਹੋ ਉਦਣ ਜਿੱਦਣ ਮੈਂ ਤੈਨੂੰ ਫੋਨ ਕੀਤਾ ਸੀ ਉਦਣ ਤੂੰ ਦੱਸਿਆ ਤੇ ਸੀ ਮੈਨੂੰ। ਆਹੋ ਯਾਰ, ਮੈਂ ਫੋਨ ਕੀਤਾ ਸੀ ਐਸਟ੍ਰੋਲੋਜਰ ਨੂੰ ਬਾਅਦ ਚ, ਤੇ ਫਿਰ ਜਦੋਂ ਮੈਨੂੰ ਪੈਸੇ ਵੀ ਸੈਂਡ ਕੀਤੇ ਸੀ ਤੇ ਮੈਂ ਕਿਹਾ ਚੱਲ, ਤੇ ਮੈਂ ਤੈਨੂੰ ਕਿਹਾ ਸੀ ਦੱਸੂਗੀ। ਤੇ ਗੱਲ ਕੀ ਹੋਣੀ ਯਾਰ, ਉਹਨੇ ਮੈਨੂੰ ਕਹਿ ਤਾ ਕਿ ਮੰਮੀ ਤੇ ਏਦਾਂ ਨਾ ਨਿੰਬੂ ਲੈ ਕੇ ਮਿਰਚਾਂ ਲੈ ਕੇ ਤੇ ਮੰਮੀ ਤੇ ਏਦਾਂ ਕਰਨਾ। ਆਹੋ ਉਹਨੇ ਕਿਹਾ ਸੀ ਐਸਟ੍ਰੋਲੋਜਰ ਨੇ। ਯਾਰ ਕੀ ਕਰਨਾ, ਮੈਂ ਸੋਚਿਆ ਰਾਤ ਨੂੰ ਕਰਦੀ ਆ, ਸਾਰੇ ਸੁੱਤੇ ਆ, ਮੰਮੀ ਸੁੱਤੇ ਸੀ ਆਪਣੇ ਕਮਰੇ 'ਚ ਤੇ ਡੈਡੀ ਨਾ ਉਦਣ ਘਰ ਨਹੀਂ ਸੀ ਹੈਗੇ ਤੇ ਲਖਬੀਰ ਵੀ ਆਪਣੇ ਕਮਰੇ 'ਚ ਸੀ ਤੇ ਨਵਦੀਪ ਆਪਣੇ ਉੱਧਰ ਪੜ੍ਹਦੀ ਹੁੰਦੀ ਆ। ਤੇ ਮੈਂ ਨਾ ਸਮਾਨ ਲੈ ਕੇ ਨਾ ਚਲੇ ਗਈ ਮੰਮੀ ਦੇ ਕਮਰੇ, ਲਾਈਟ ਬੰਦ ਸੀ, ਉਹੀ ਸਮਾਨ ਜਿਹੜਾ ਉਹਨੇ ਦੱਸਿਆ ਸੀ। ਆਹੋ ਆਹੋ ਉਹੀ। ਤੇ ਹੋਣਾ ਕੀ, ਉਹ ਮੈਂ ਹਜੇ ਕਰਨ ਹੀ ਲੱਗੀ ਸੀ, ਮੰਮੀ ਉੱਠ ਗਏ।
ਹੋਰ ਕੀ, ਚੰਗਾ ਸਿਆਪਾ ਪਿਆ ਸਾਡੇ ਘਰ ਭੈਣਾ, ਤੂੰ ਪੁੱਛ ਕੁਛ ਨਾ। ਉਹ ਮੰਮੀ ਤੇ ਅੱਗੇ ਬੜੇ ਗੁੱਸੇ ਵਾਲੇ। ਆਹੋ ਯਾਰ, ਮੰਮੀ ਨੂੰ ਇੰਨਾ ਗੁੱਸਾ ਚੜ੍ਹਿਆ ਕਿ ਮੰਮੀ ਮੈਨੂੰ ਘਰੋਂ ਕੱਢਣ ਲੱਗੇ ਸੀ। ਉਹ ਤੇ ਮੇਰੇ ਚੰਗੇ ਕਰਮਾਂ ਦਾ ਫਲ ਆ ਕਿ ਮੈਨੂੰ ਘਰੋਂ ਨਹੀਂ ਉਹ ਕੱਢਿਆ ਮੰਮੀ ਨੇ। ਸਾਰੇ ਆ ਗਏ। ਆਹੋ ਯਾਰ, ਮੈਂ ਤੈਨੂੰ ਉਦੋਂ ਕਿਹਾ ਸੀ ਨਾ ਕਿ ਲਖਬੀਰ ਨੂੰ ਵੀ ਦੱਸ ਦੇਣੀ, ਤੂੰ ਕਹਿੰਦੀ ਸੀ ਨਹੀਂ, ਕਿਸੇ ਨੂੰ ਨਾ ਦੱਸੀ, ਲਖਬੀਰ ਨੂੰ ਵੀ ਨਾ ਦੱਸੀ, ਉਹਦੀ ਮਾਂ ਏ, ਉਹਨੇ ਤੇ ਫਿਰ ਕਹਿਣਾ ਹੀ ਹੈ ਕਿ ਯਾਰ ਪਤਾ ਨਹੀਂ ਮੇਰੀ ਮਾਂ ਤੇ ਕੀ ਕਰਨ ਡਈ ਹੈ। ਬਾਅਦ ਚੋਂ ਤੈਨੂੰ ਪਤਾ ਲਖਬੀਰ ਵੀ ਮੇਰੇ ਨਾਲ ਕਿੰਨੇ ਦਿਨ ਗੁੱਸੇ ਰਹੇ। ਉਹਨਾਂ ਨੇ ਮੈਨੂੰ ਝਿੜਕਿਆ ਕਿ ਤੂੰ ਪਾਗਲ ਹੋ ਗਈ ਆ, ਤੂੰ ਕੀ ਕਰਨ ਡਈ ਸੀ। ਅੱਗੇ ਤੋਂ ਮੈਂ ਤੇਰੀ ਸਲਾਹ ਤੇ ਨਹੀਂ ਮੰਨਦੀ ਕਦੀ ਵੀ। ਆਹੋ, ਤੇਰੇ ਘਰ ਹੁੰਦਾ ਹੋਊਗਾ ਏਦਾਂ ਕਰਨਾ, ਮੇਰੇ ਤੇ ਘਰ ਜੱਬ ਪੈ ਗਿਆ ਯਾਰ। ਫੇਰ ਕੀ, ਫੇਰ ਕੀ ਯਾਰ, ਮੰਮੀ ਨਾ ਫੇਰ ਨਾ ਕਹਿੰਦੇ ਸੀ ਕਿ ਇਹਨੇ ਮੇਰੇ ਤੇ ਕੀਤਾ ਤੇ ਕੀਤਾ ਕਿਉਂ। ਫੇਰ ਮੇਰੀ ਮੰਮੀ ਨੂੰ ਸੱਦਿਆ। ਆਹੋ, ਮੰਮੀ ਆਏ ਸੀ। ਫੇਰ ਮੰਮੀ ਆਏ, ਮੰਮੀ ਨੂੰ ਸਾਰੀ ਗੱਲਬਾਤ ਕੀਤੀ, ਮੰਮੀ ਨੇ ਤੇ ਮੇਰੇ ਥੱਪੜ ਵੀ ਮਾਰਤਾ। ਦੇਖ ਲਾ, ਤੇਰੀਆਂ ਸਲਾਹਾਂ ਕਰਕੇ ਮੈਨੂੰ ਥੱਪੜ ਪਿਆ ਅੱਜ। ਤੈਨੂੰ ਪਤਾ ਮੰਮੀ ਦੇ ਸੁਭਾਅ ਦਾ, ਤੂੰ ਆਉਂਦੀ ਰਹੀ ਹੈ ਨਾ ਘਰ ਉਦੋਂ ਕਾਲਜ ਤੋਂ। ਮੰਮੀ ਕਹਿੰਦੀ, ਪਹਿਲੇ ਤੇ ਮੰਮੀ ਮੈਨੂੰ ਕਹਿੰਦੀ, ਸਿੰਮੀ ਨੂੰ ਫੋਨ ਲਾ ਕੇ ਦੇ, ਮੈਂ ਇਹਨਾਂ ਨਾਲ ਗੱਲ ਕਰਾਂ ਕਿ ਤੂੰ ਪੁੱਠੀਆਂ ਸਲਾਹਾਂ ਕਿਉਂ ਦਿੰਨੀ ਆ। ਫਿਰ ਮੈਂ ਸੋਚਿਆ ਮੰਮੀ, ਸਲਾਹ ਤੇ ਉਹਨੇ ਦਿੱਤੀ ਆ, ਪਰ ਕੀਤਾ ਤੇ ਕੰਮ ਮੈਂ ਹੀ ਆ ਨਾ। ਆਹੋ, ਫੇਰ ਕੁਛ ਨੀ, ਹੁਣ ਮੰਮੀ ਆਏ ਸੀ, ਸਮਝਾ ਸਮਝੂ ਕੇ ਚਲੇ ਗਏ ਆ। ਚਲੋ ਗੱਲ ਨੂੰ ਥੋੜਾ ਸਾਂਭ ਲਿਆ, ਪਰ ਨਾ ਇੱਕ ਵਾਰ ਜੇ ਕਿਸੇ ਦੇ ਨਜ਼ਰਾਂ 'ਚ ਗਿਰ ਜਾਓ ਨਾ, ਤੇ ਫਿਰ ਬਾਅਦ 'ਚ ਉੱਠਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਹੁਣ ਇਹ ਹੈ ਕਿ ਮੰਮੀ ਥੋੜੇ ਗੁੱਸੇ 'ਚ, ਤੇ ਚਲੋ ਮੰਮੀ ਨੂੰ ਹੁਣ ਇਹ ਤੇ ਹੋਊਗਾ ਨਾ ਸਾਰੀ ਉਮਰ ਕਿ ਇਹਨੇ ਮੇਰੇ ਤੇ ਕੀਤਾ ਸੀ ਕੁਛ। ਮੈਂ ਕਿਹਾ ਚੱਲ ਸਿੰਮੀ ਨੂੰ ਦੱਸਦੀ ਆ ਕਿ ਤੇਰੇ ਦਿੱਤੇ ਨਾ ਜਿਹੜੀਆਂ ਸਲਾਹਾਂ, ਉਹ ਪੁੱਠੀਆਂ ਪੈ ਗਈਆਂ। ਅੱਗੇ ਤੋਂ ਨਾ ਮੈਨੂੰ ਕੋਈ ਸਲਾਹ ਦੇ ਏਦਾਂ ਦੀ। ਆਹੋ, ਖਬਰਦਾਰ ਜੇ ਮੈਨੂੰ ਸਲਾਹ ਦਿੱਤੀ ਏਦਾਂ ਦੀ। ਤੁਹਾਡੇ ਉੱਧਰ ਚੱਲਦਾ, ਸਾਡੇ ਨੀ ਇੱਧਰ ਚੱਲਦਾ ਭੈਣੇ। ਮੈਂ ਸਹੁਰਿਆਂ ਤੇ ਰਹਿਣਾ ਹੈ, ਮੈਂ ਆਪਣਾ ਘਰ ਵਸਾਉਣਾ ਹੈ। ਆਹੋ, ਬਾਅਦ ਚ ਪੇਕੇ ਚੱਲ ਗਈ ਤੇ ਉੱਥੇ ਵੀ ਤੇ ਲੋਕਾਂ ਨੇ ਗੱਲਾਂ ਕਰਨੀਆਂ ਹੀ ਆ, ਲੈ ਕੀ ਪਤਾ ਕੀ ਗੱਲ ਹੋਈ ਜਿਹੜੀ ਪੇਕੇ ਆਣ ਕੇ ਬੈਠੀ ਹੈ। ਹਾਂ, ਕੋਈ ਗੱਲ ਨੀ। ਆਹੋ, ਉਹ ਤੇ ਹੈ ਹੀ ਆ ਹੁਣ। ਚੱਲ ਕੋਈ ਨੀ, ਹੁਣ ਗੱਲ ਸੰਭਲ ਗਈ ਆ, ਪਰ ਅੱਗੇ ਤੋਂ ਨੀ ਮੈਂ ਤੇਰੀ ਸਲਾਹ ਮੰਨਣੀ। ਬੜੀ ਚਲਾਕ ਹੈ ਤੂੰ। ਚੱਲ ਠੀਕ ਆ, ਹੋਰ ਤੂੰ ਸੁਣਾ, ਠੀਕ ਠਾਕ ਹੈ? ਕੰਮ ਤੇ ਕਾਰ ਕਿੱਦਾਂ ਭਾਜੀ ਦਾ? ਅੱਛਾ ਅੱਛਾ, ਠੀਕ ਆ। ਚੱਲ ਵਧੀਆ ਚਾਹੀਦਾ, ਕੰਮ ਕਾਰ ਚੱਲਣੇ ਵੀ ਚਾਹੀਦੇ ਆ। ਆਹੋ, ਲਖਬੀਰ ਨਹੀਂ, ਬਾਹਰ ਨੂੰ ਗਏ ਆ, ਜਰਾ ਕੁ ਕੰਮ ਸੀ ਕਹਿੰਦੇ। ਚੱਲ ਠੀਕ ਆ ਫਿਰ। ਹੁਣ ਮੈਂ ਨਾ ਕੋਈ ਕੰਮ ਕਾਰ ਕਰ ਲਾਂ ਰਸੋਈ ਦਾ, ਨਵਦੀਪ ਕਾਲਜ ਤੋਂ ਆਉਣ ਵਾਲੀ ਆ ਤੇ ਆਣ ਕੇ ਉਹਨੇ ਰੋਟੀ ਪਾਣੀ ਖਾਣਾ ਹੁੰਦਾ, ਤੇ ਚੱਲ ਹੁਣ ਮੈਂ ਰੋਟੀ ਪਾਣੀ ਬਣਾ ਲਾਂ, ਤੂੰ ਤੇ ਵਿਹਲੀ ਆ। ਆਹੋ, ਚੱਲ ਠੀਕ ਆ ਫਿਰ, ਚੰਗਾ ਫਿਰ। ਨਾਲੇ ਮੈਂ ਹਾਸੇ 'ਚ ਗੱਲ ਕਰ ਲਈ, ਨਾਲੇ ਇਹਨੂੰ ਠੰਡੀ ਕਰਤੀ ਚੰਗੀ ਤਰ੍ਹਾਂ। ਗਾਂਹ ਤੋਂ ਸਲਾਹਾਂ ਤੇ ਨਹੀਂ ਮੈਂ ਏਦਾਂ ਦੀਆਂ ਦਊਂਗੀ। ਆਹੋ, ਮੇਰਾ ਘਰ ਪੱਟਣਾ ਸੀ। ਚੱਲ ਕੋਈ ਨਹੀਂ, ਹੁਣ ਦੇਖਾਂ ਰਸੋਈ 'ਚ।